Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਸ਼ੀਤ ਲਹਿਰ ਲਗਾਤਾਰ ਜ਼ੋਰ ਫੜਦੀ ਜਾ ਰਹੀ ਹੈ। ਗੁਰਦਾਸਪੁਰ ਵਿੱਚ ਵੀ ਲਗਾਤਾਰ ਸਰਦੀ ਨੇ ਰੰਗ ਦਿਖਾਣਾ ਸ਼ੁਰੂ ਕਰ ਦਿੱਤਾ ਹੈ ਤੇ ਲਗਾਤਾਰ ਪੈ ਰਿਹਾ ਸੀ ਧੁੰਦ ਕਾਰਨ ਦੁਕਾਨਦਾਰੀ ਤੇ ਵੀ ਕਾਫੀ ਅਸਰ ਪਿਆ ਹੈ। ਸਬਜ਼ੀ ਅਤੇ ਫਰੂਟ ਦੀਆਂ ਦੁਕਾਨਾਂ ਜੋ ਸਵੇਰੇ ਸਵੇਰੇ ਖੁੱਲ੍ਹ ਜਾਂਦੀਆਂ ਸੀ, ਉਹ ਹੁਣ ਕੁਝ ਦੇਰੀ ਨਾਲ ਖੁੱਲ੍ਹ ਰਹੀਆਂ ਹਨ, ਜਦਕਿ ਧੁੰਦ ਕਾਰਨ ਫਲਾਂ ਦੀ ਸਪਲਾਈ ਵੀ ਠੀਕ ਢੰਗ ਨਾਲ ਨਹੀਂ ਹੋ ਰਹੀ ਹੈ, ਕਿਉਂਕਿ ਜ਼ਿਆਦਾਤਰ ਫਰੂਟ ਪੰਜਾਬ ਵਿੱਚ ਬਾਹਰੋਂ ਆਉਂਦਾ ਹੈ। ਦੂਜੇ ਪਾਸੇ ਦਿਨ ਲੇਟ ਚੜ੍ਹਨ ਤੇ ਸੂਰਜ ਜਲਦੀ ਢਲਣ ਕਾਰਨ ਵੀ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਹੈ, ਕਿਉਂਕਿ ਠੰਡ ਕਾਰਨ ਲੋਕ ਬਹੁਤ ਘੱਟ ਖਰੀਦਦਾਰੀ ਕਰਨ ਆਉਂਦੇ ਹਨ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਦੇਖੋ ਜੀ, ਮੇਰਾ ਨਾਮ ਰਿਸ਼ੀਕਾਂਤ ਹੈ ਜੀ, ਗੁਰਦਾਸਪੁਰ ਦੇ ਰਹਿਣ ਵਾਲੇ ਅਸੀਂ, ਠੀਕ ਆ ਜੀ। ਸਬਜ਼ੀ ਮੰਡੀ ਵਿੱਚ ਆਪਣੀ ਸ਼ੋਪ ਹੈਗੀ ਆ। ਦੇਖੋ ਜੀ, ਗੁਰਦਾਸਪੁਰ ਵਿੱਚ ਲਗਾਤਾਰ ਮੌਸਮ ਜਿਹੜਾ ਵਾ ਉਹ ਡਿਗਰੀ ਜਿਹੜੀ ਇਹਦੀ ਥੱਲੇ ਜਾ ਰਹੀ ਆ। ਚਾਰ ਪੰਜ ਦਿਨ ਤੋਂ ਤੇ ਬੱਦਲ ਰਿਹਾ ਸੀ, ਉਹਦੇ ਨਾਲ ਮੌਸਮ ਥੋੜ੍ਹਾ ਸਾਫ਼ ਸੀ, ਪਰ ਅੱਜ ਤੇ ਧੁੰਦ ਨੇ ਇੰਨਾ ਕੁ ਕਹਿਰ ਕਰਤਾ ਵਾ ਕਿ ਯਾਤਰੀ ਜਿਹੜੇ ਆ ਉਹ ਧੁੰਦ ਤੋਂ ਬਹੁਤ ਪ੍ਰਭਾਵਿਤ ਹੋ ਰਹੇ ਆ। ਠੀਕ ਆ ਜੀ, ਆਉਣ ਜਾਣ ਵਾਲਿਆਂ, ਜਿਹੜੇ ਨੌਕਰੀ 'ਤੇ ਜਾਣ ਵਾਲੇ, ਕੰਮਾਂ 'ਤੇ ਜਾਣ ਵਾਲੇ, ਉਹਨਾਂ ਨੂੰ ਬਹੁਤ ਮੁਸ਼ਕਿਲ ਆ ਰਹੀ ਆ। ਅਤੇ ਅਸੀਂ ਯਾਤਰੀਆਂ ਨੂੰ ਜਾਂ ਰਾਹੀਆਂ ਨੂੰ ਇੱਕ ਮਤਲਬ ਕਿ ਸਲਾਹ ਵੀ ਦੇਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਘਰੋਂ ਬਾਹਰ ਵੀ ਨਿਕਲਣਾ ਵਾ ਅਤੇ ਆਪਣੇ ਜਿਹੜੇ ਆ ਮਤਲਬ ਕਿ ਮਫਰਲ ਵਗੈਰਾ ਜਾਂ ਟੋਪੀ ਵਗੈਰਾ, ਜੈਕਟ ਜਿਹੜਾ ਗਰਮ ਉਹ ਪਾ ਕੇ ਨਿਕਲੋ। ਅਤੇ ਜਦੋਂ ਤੁਸੀਂ ਗੱਡੀ ਚਲਾਉਣੀ ਆ ਜਾਂ ਆਪਣੀ ਬਾਈਕ ਚਲਾਉਣੀ ਆ, ਤਾਂ ਗੱਡੀ ਦੇ ਵਿੱਚ ਜਿਹੜਾ ਵਾ ਇੱਕ ਫੰਕਸ਼ਨ ਹੁੰਦਾ ਵਾ ਮਤਲਬ ਕਿ ਪਾਰਕਿੰਗ ਲਾਈਟ ਦਾ ਅਤੇ ਫੋਗ ਲੈਂਪ ਦਾ, ਉਹ ਜ਼ਰੂਰ ਇਸਤੇਮਾਲ ਕਰੋ ਤਾਂ ਕਿ ਜੋ ਗੱਡੀ ਅੱਗੋਂ ਆ ਰਹੀ ਆ ਜਾਂ ਪਿੱਛੋਂ ਆ ਰਹੀ ਆ, ਉਹਨੂੰ ਮਤਲਬ ਕਿ ਧੁੰਦ ਦੇ ਕਾਰਨ ਜਿਹੜੀ ਆ ਨਹੀਂ ਦਿਖ ਰਹੀ, ਉਹ ਲਾਈਟਾਂ ਕਰਕੇ ਗੱਡੀ ਜਿਹੜੀ ਆ ਦੁਰਘਟਨਾ ਤੋਂ ਬਚ ਸਕਦੀ ਆ। ਅਤੇ ਬੱਚਿਆਂ ਨੂੰ ਵੀ ਮਾਪਿਆਂ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਵੀ ਮਤਲਬ ਕਿ ਗਰਮ ਇਨਰ ਵਗੈਰਾ, ਟੋਪੀ ਵਗੈਰਾ, ਜੈਕਟਸ ਵਗੈਰਾ ਪੂਰੇ ਪ੍ਰੋਪਰਲੀ ਜਿਹੜੇ ਆ ਉਹਨਾਂ ਨੂੰ ਪਾ ਕੇ ਰੱਖਣ, ਤਾਂ ਕਿ ਜੋ ਠੰਡ ਤੋਂ ਲੱਗਣ ਵਾਲੀਆਂ ਬਿਮਾਰੀਆਂ ਜਾਂ ਸਿਹਤ ਨੂੰ ਨੁਕਸਾਨ ਕਰਨ ਵਾਲੀਆਂ, ਉਹਨਾਂ ਤੋਂ ਬਚਿਆ ਜਾ ਸਕੇ।
ਦੁਕਾਨਦਾਰੀ ਤੇ ਕਿੰਨਾ ਕੁ ਅਸਰ ਹੋਇਆ ਠੰਡ ਨਾਲ?
ਦੇਖੋ ਜੀ, ਦੁਕਾਨਦਾਰੀ ਦੇ ਉੱਤੇ ਕਾਫੀ ਅਸਰ ਪੈ ਰਿਹਾ ਵਾ। ਲਗਾਤਾਰ ਜਿਹੜੀ ਆ ਮਾਰਕੀਟ ਡਾਊਨ ਜਾ ਰਹੀ ਆ। ਦੇਖੋ, ਅੱਗੇ ਵੀ ਮਤਲਬ ਕਿ ਲੋਕਡਾਊਨ ਦੇ ਕਾਰਨ, ਨੋਟਬੰਦੀ ਦੇ ਕਾਰਨ ਕਾਫੀ ਅਸਰ ਪਿਆ ਸੀ। ਹੁਣ ਮੌਸਮ ਦੇ ਕਾਰਨ ਵੀ ਲੋਕਾਂ ਨੇ ਘਰੋਂ ਜਿਹੜਾ ਵਾ ਆਉਣ ਜਾਣਾ ਜਿਹੜਾ ਬਦਲ ਮਤਲਬ ਘੱਟ ਕਰ ਦਿੱਤਾ, ਉਹਦੇ ਕਰਕੇ ਜਿਹੜਾ ਵਾ ਕਾਫੀ ਮਾਰਕੀਟ ਮੰਦੀ ਪੈ ਰਹੀ ਆ। ਇੱਕ ਹੋਰ ਕਾਰਨ ਆ, ਔਨਲਾਈਨ ਸ਼ੋਪਿੰਗ ਬਹੁਤ ਹੋ ਗਈ ਆ। ਅਤੇ ਮੈਂ ਜਿਹੜੇ ਆਪਣੇ ਗਾਹਕਾਂ ਨੂੰ ਇਹ ਵੀ ਅਪੀਲ ਕਰਾਂਗਾ ਕਿ ਔਨਲਾਈਨ ਸ਼ੋਪਿੰਗ ਥੋੜ੍ਹੀ ਜਿਹੀ ਬੰਦ ਕਰਕੇ ਜਿਹੜੇ ਮਾਰਕੀਟ ਵਿੱਚ ਦੁਕਾਨਦਾਰ ਆ, ਛੋਟੀਆਂ ਦੁਕਾਨਾਂ, ਖਾਸ ਕਰਕੇ ਛੋਟੀਆਂ ਦੁਕਾਨਾਂ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਵੀ ਰੋਜੀ ਰੋਟੀ ਜਿਹੜੀ ਆ ਉਹ ਮਤਲਬ ਕਿ ਚੱਲਦੀ ਰਹੇ।